ਦੇਖੋ, ਜਿੰਨੇ ਸੋਸ਼ਲ ਐਕਟਿਵਿਸਟ ਹੈ, ਚਾਹੇ ਭਾਨਾ ਸਿੱਧੂ ਹੈ ਤੇ ਚਾਹੇ ਲੱਖਾ ਸਿਧਾਣਾ ਹੈ ਜਾਂ ਹੋਰ, ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ, ਨਜਾਇਜ਼ ਧੱਕਾ ਕਰ ਰਹੀ ਹੈ, ਪਰਚੇ ਦੇ ਦੇ ਕੇ ਅੰਦਰ ਕਰ ਰਹੀ ਹੈ। ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਹੈ, ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ। ਹੁਣ ਭਾਨਾ ਸਿੱਧੂ ਜਿਸ ਦਿਨ ਜ਼ਮਾਨਤ ਹੋਣੀ ਸੀ, ਉਸ ਦਿਨ ਦੂਸਰਾ ਪਰਚਾ ਦੇਤਾ, ਹੁਣ ਤੀਸਰਾ ਦੇਤਾ। ਹਰ ਕਿਸੇ ਨੂੰ ਜਿਸ ਦਿਨ ਜ਼ਮਾਨਤ ਹੋਣੀ ਹੁੰਦੀ, ਦੂਸਰਾ ਪਰਚਾ ਦੇ ਦਿੰਦੇ। ਇਹ ਜਿਹੜਾ ਤਰੀਕਾ ਪੰਜਾਬ ਦੇ ਵਿੱਚ ਚੱਲਣਾ ਨਹੀਂ। ਪੰਜਾਬ ਦੇ ਲੋਕ ਕਦੇ ਧੱਕਾ ਸਹਿੰਦੇ ਨਹੀਂ ਹੈ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਔਰ ਮੈਂ ਭਾਨਾ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਮਿੱਤਰਾ ਚੜ੍ਹਾਈਆਂ ਰਹਿੰਦੀਆਂ। ਅੱਜ ਇਹ ਸਰਕਾਰ ਦੀ ਜੇ ਚੜ੍ਹਾਈ ਹੈ ਤਾਂ ਕੱਲ੍ਹ ਨੂੰ ਇਹ ਸੂਰਜ ਨੇ ਢਲਣਾ ਹੈ। ਔਰ ਅਸੀਂ ਭਾਨੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਹਾਂ, ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਸਾਡੇ ਪੋਲੀਟੀਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ ਗਿਆ ਹੈ। ਇਹਨਾਂ ਸਾਰਿਆਂ ਦੇ ਨਾਲ ਖੜਾਂਗੇ ਔਰ ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਹੈ ਉਹ ਸਾਰੇ ਹੱਲ ਹੋਣਗੇ। ਦੇਖੋ, ਇਹ ਤਾਂ ਚਲੋ ਉਹਨਾਂ ਦੇ ਪਰਿਵਾਰਕ ਗੱਲ ਹੈ ਕਿ ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ, ਲੇਕਿਨ ਛੱਬੀ ਜਨਵਰੀ ਜਿਹੜਾ ਦਿਨ ਹੈ, ਪੰਦਰਾਂ ਅਗਸਤ ਦਾ ਜਿਹੜਾ ਦਿਨ ਹੈ, ਇਹ ਇੱਕ ਐਸੇ ਦਿਨ ਹੈ ਜਿਹੜੇ ਕਿ ਸ਼ਹੀਦੀਆਂ ਪਾ ਕੇ ਬਹੁਤ ਸੰਘਰਸ਼ ਕਰਕੇ ਲਏ ਗਏ ਹੈ। ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ, ਆਪਣੀਆਂ ਨਹੀਂ। ਸਰਕਾਰ ਦੇ ਵਿੱਚ ਕਿਆ ਉੱਨਤੀ ਤਰੱਕੀ ਹੋਈ ਹੈ ਉਹ ਦੱਸਣੀ ਹੁੰਦੀ ਹੈ, ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ। ਔਰ ਨਾਲੇ ਜਿਹੜਾ ਟੈਸਟ ਹੈ ਉਹ ਕੋਈ ਅੱਜ ਦਾ ਬੈਨ ਹੈ, ਕਿੰਨੇ ਸਾਲ ਹੋ ਗਏ ਟੈਸਟ ਬੈਨ ਹੈ, ਦੁਨੀਆ ਨੂੰ ਪਤਾ, ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ? ਐਵੇਂ ਬਿਨਾਂ ਮਤਲਬ ਦੀਆਂ ਇਹ ਗੱਲਾਂ ਹੈ, ਕਿਉਂਕਿ ਇਹਨਾਂ ਪਾਸ ਦੱਸਣ ਨੂੰ ਕੁਝ ਹੈ ਨਹੀਂ। ਇਹਨਾਂ ਨੇ ਸਰਕਾਰ ਵਿੱਚ ਪਿਛਲੇ ਦੋ ਸਾਲਾਂ 'ਚ ਕੁਝ ਕਰਿਆ ਨਹੀਂ, ਕੋਈ ਉਪਲਬਧੀ ਹੈ ਨਹੀਂ। ਆਹੀ ਟੋਟਕੇ ਸਟਾ ਕੇ ਕੰਮ ਸਾਰੀ ਚੱਲਦੇ ਨੇ, ਲੇਕਿਨ ਬਹੁਤੇ ਦੇਰ ਚੱਲਣਾ ਨਹੀਂ ਹੈ। ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਇਨਸਾਫ ਕਰ ਦੇਣਾ ਹੈ। ਧੰਨਵਾਦ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਮੈਂ ਸਾਰੇ ਪ੍ਰਬੰਧਕਾਂ ਨੂੰ, ਪਿੰਡ ਦੀ ਪੰਚਾਇਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਦੋਂ ਨਸ਼ਿਆਂ ਦੀ ਭਰਮਾਰ ਪਿੰਡਾਂ ਦੇ ਵਿੱਚ ਚੱਲ ਰਹੀ ਹੈ, ਉਦੋਂ ਅਜਿਹੇ ਖੇਡ ਮੁਕਾਬਲੇ ਕਰਾਉਣੇ ਨੌਜਵਾਨਾਂ ਨੂੰ ਖੇਡ ਵੱਲ ਨੂੰ ਪ੍ਰੇਰਿਤ ਕਰਦੇ ਹੈ ਤੇ ਉਹ ਨਸ਼ੇ ਛੱਡ ਕੇ ਆਪਣੇ ਸਰੀਰ ਵੱਲ ਦੇਖਣ ਲੱਗਦੇ ਹੈ। ਬਹੁਤ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ। ਪਿੰਡ ਦੀ ਡਿਵੈਲਪਮੈਂਟ ਵਾਸਤੇ ਪਿਛਲੇ ਪੰਜ ਸਾਲਾਂ ਜਦੋਂ ਆਪਣੀ ਸਰਕਾਰ ਸੀ, ਵੱਡੀਆਂ ਗ੍ਰਾਂਟਾਂ ਪਿੰਡ ਦੇ ਵਿੱਚ ਆਈਆਂ। ਲਗਭਗ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਅਸੀਂ ਪਿੰਡ ਨੂੰ ਭੇਜਿਆ ਤੇ ਜਿਹਦੇ ਚੋਂ ਪੈਂਹਠ ਲੱਖ ਰੁਪਈਆ ਤਾਂ ਸਿਰਫ ਤਿੰਨ ਮਹੀਨਿਆਂ 'ਚ ਆਇਆ ਜਦੋਂ ਮੈਂ ਮੁੱਖ ਮੰਤਰੀ ਬਣਿਆ। ਇਸ ਖੂਬਸੂਰਤੀ ਦੇ ਨਾਲ ਹੋਰ ਪਿੰਡਾਂ ਨੇ ਨਹੀਂ ਕੀਤੀ।
ਆ ਸਿਰਫ ਪੰਦਰਾਂ ਲੱਖ ਦੇ ਵਿੱਚ ਤੁਸੀਂ ਇਹ ਸਟੇਡੀਅਮ ਬਣਾਇਆ ਹੈ। ਹੋਰ ਪਿੰਡਾਂ 'ਚ ਸ਼ਾਇਦ ਇੰਨਾ ਚਾਲੀ ਲੱਖ 'ਚ ਵੀ ਨਾ ਬਣਾਉਂਦੇ। ਇੰਨੇ ਸੋਹਣੇ ਬੂਟੇ ਲਗਾਏ ਹੈ, ਚਾਰ ਦੀਵਾਰੀ ਕਰੀ ਹੈ, ਸਟੇਜ ਵੀ ਬਣਾ ਲਿਆ। ਸੋ ਮੈਂ ਵਧਾਈ ਦਿੰਦਾ। ਇਸੇ ਤਰ੍ਹਾਂ ਤੁਹਾਡਾ ਕਮਿਊਨਿਟੀ ਸੈਂਟਰ ਪੰਜਾਹ ਲੱਖ ਰੁਪਈਆ ਦਿੱਤਾ ਸੀ, ਉਹ ਵੀ ਤੁਸੀਂ ਬਹੁਤ ਵਧੀਆ ਬਣਾਇਆ ਹੈ।
ਸਾਡੇ ਘਰ ਤਸ਼ਰੀਫ ਲਿਆਇਆ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ, ਮੋਸਟ welcome ਹੈ। ਬਹੁਤ ਸਾਰਾ ਮਾਣ ਪਿਆਰ ਬੋਲਾਂ ਲਈ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਦਿਲ ਦੀ ਦੁਨੀਆ ਯਾਦ ਕਰਦੀ ਹੈ, ਮਾਣ ਸਨਮਾਨ ਉਹਨਾਂ ਦਾ ਕੀਤਾ ਜਾ ਰਿਹਾ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਦਿਲ ਦੀ ਗਹਿਰਾਈਆਂ ਵਿੱਚ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਤੌਰ ਤੇ ਧੰਨਵਾਦ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਤੇ ਉਹਨਾਂ ਦੇ ਨਾਲ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਹਮੇਸ਼ਾ ਹੀ ਨਾਲ ਸੱਜੀਆਂ ਖੱਬੀਆਂ ਬਾਹਾਂ ਦੀ ਗੱਲ ਤੁਰਦੀ ਹੈ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਔਰ ਨਾਲ ਮੇਰੇ ਵੀਰ ਸਾਡੇ ਮਦਨ ਤੁਲਸਾ ਜੀ ਆੜ੍ਹਤੀਆ ਜੀ ਤੇ ਨਾਲ ਜਿੰਨੀ ਇਹ ਜਿਹੜਾ ਉਪਰਾਲਾ ਕੀਤਾ ਹੈ ਪੁਆਧ ਕਬੱਡੀ ਫੈਡਰੇਸ਼ਨ ਦਾ, ਪੁਆਧ ਦਾ ਏਰੀਆ, ਰੋਪੜ ਦਾ।